ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਗੋਲਗੱਪੇ ਜਿਹੇ ਗੰਦੇ ਬੰਦੇ ਨੇ ਨਕਲੀ ADGP ਬਣ ਕੇ ਰਾਜਸਥਾਨ ਪੁਲਿਸ ਦੇ ਨਾਸੀ ਧੂੰਆਂ ਲਿਆ ਰੱਖਿਆ ਸੀ। ਕਹਿੰਦੇ ਇਹ ਬੰਗਾਲ ਤੋਂ ਰਾਜਸਥਾਨ 'ਚ ਗੋਲਗੱਪੇ ਵੇਚਣ ਆਇਆ ਸੀ ਤੇ ਇੱਥੇ ਪਤੰਦਰ ਨੇ ਹੋਰ ਹੀ ਸਕੀਮ ਲਾ ਲਈ। ਕਹਿੰਦੇ 6 ਮਹੀਨੇ ਸਰਕਾਰੀ ਗਨਮੈਨ ਲਈ ਰੱਖੇ ਤੇ ਰੋਜ਼ ਨਾਕੇ ਤੇ ਖੜ੍ਹੇ ਪੁਲਿਸ ਅਫਸਰਾਂ ਦੇ ਐਵੇਂ ਹੀ ਲੇਡੇ ਕੱਢੀ ਜਾਂਦਾ ਸੀ। ਪਰ ਇਹਦੀ ਮਾੜੀ ਕਿਸਮਤ, ਇੱਕ ਦਿਨ ਅਸਲੀ ADGP ਦੀ ਗੱਡੀ ਰੋਕ ਕੇ ਉਹਦੇ ਗਲ ਪੈ ਗਿਆ। ਬਸ ਫਿਰ ਅਗਲਿਆਂ ਨੇ ਚੱਕ ਲਿਆ ਝਾੜ ਕੇ। ਆਹ ਦੇਖੋ, ਅਜੇ ਵੀ ਐਂ ਖੜ੍ਹਾ ਜਿਵੇਂ ਸੱਚੀਓਂ ADGP ਹੋਵੇ। ਹੁਣ ਕਹਿੰਦੇ ਪਿਛਲੇ 5 ਦਿਨਾਂ ਤੋਂ ਪੁਲਿਸ ਨੇ ਇਹਦੀ ਰਾਮ ਪਿਆਰੀ ਇੰਨੀ ਰੀਝ ਨਾਲ ਕੁੱਟੀ ਐ ਕਿ ਪਟਕ ਪਟਾਕੀ ਸਾਰਾ ਕੁਝ ਮੰਨੀ ਜਾਂਦਾ। ਵੱਡਾ ADGP, ਨਕਲੀ ADGP ਬਣ ਕੇ ਰਾਜਸਥਾਨ ਪੁਲਿਸ ਦੇ ਨਾਸੀ ਧੂੰਆਂ ਲਿਆ ਰੱਖਿਆ ਸੀ। ਕਹਿੰਦੇ ਇਹ ਬੰਗਾਲ ਤੋਂ ਰਾਜਸਥਾਨ 'ਚ ਗੋਲਗੱਪੇ ਵੇਚਣ ਆਇਆ ਸੀ ਤੇ ਇੱਥੇ ਪਤੰਦਰ ਨੇ ਹੋਰ ਹੀ ਸਕੀਮ ਲਾ ਲਈ। ਕਹਿੰਦੇ 6 ਮਹੀਨੇ ਸਰਕਾਰੀ ਗਨਮੈਨ ਲਈ ਰੱਖੇ ਤੇ ਰੋਜ਼ ਨਾਕੇ ਤੇ ਖੜ੍ਹੇ ਪੁਲਿਸ ਅਫਸਰਾਂ ਦੇ ਐਵੇਂ ਹੀ ਲੇਡੇ ਕੱਢੀ ਜਾਂਦਾ ਸੀ। ਪਰ ਇਹਦੀ ਮਾੜੀ ਕਿਸਮਤ, ਇੱਕ ਦਿਨ ਅਸਲੀ ADGP ਦੀ ਗੱਡੀ ਰੋਕ ਕੇ ਉਹਦੇ ਗਲ ਪੈ ਗਿਆ। ਬਸ ਫਿਰ ਅਗਲਿਆਂ ਨੇ ਚੱਕ ਲਿਆ ਝਾੜ ਕੇ। ਆਹ ਦੇਖੋ, ਅਜੇ ਵੀ ਐਂ ਖੜ੍ਹਾ ਜਿਵੇਂ ਸੱਚੀਓਂ ADGP ਹੋਵੇ। ਹੁਣ ਕਹਿੰਦੇ ਪਿਛਲੇ 5 ਦਿਨਾਂ ਤੋਂ ਪੁਲਿਸ ਨੇ ਇਹਦੀ ਰਾਮ ਪਿਆਰੀ ਇੰਨੀ ਰੀਝ ਨਾਲ ਕੁੱਟੀ ਐ ਕਿ ਪਟਕ ਪਟਾਕੀ ਸਾਰਾ ਕੁਝ ਮੰਨੀ ਜਾਂਦਾ। ਵੱਡਾ ADGP।